POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਦੋਸਤੋ, ਜਿਵੇਂ ਤੁਸੀਂ ਜਾਣਦੇ ਹੋ ਕਿ ਅੱਜ 2 ਦਸੰਬਰ ਹੈ ਔਰ 2 ਦਸੰਬਰ ਨੂੰ ਰਾਸ਼ਟਰੀ ਪ੍ਰਦੂਸ਼ਣ ਕੰਟਰੋਲ ਦਿਵਸ ਦੇ ਵਜੋਂ ਮਨਾਇਆ ਜਾਂਦਾ ਹੈ। ਜੇ ਅੱਜ ਦੇ ਇਸ ਮਾਹੌਲ ਤੇ ਨਜ਼ਰ ਮਾਰੀਏ ਤੇ ਅੱਜ ਦਾ ਮਾਹੌਲ ਪ੍ਰਦੂਸ਼ਣ ਦੇ ਨਾਲ ਭਰਿਆ ਹੋਇਆ ਮਾਹੌਲ ਨਜ਼ਰ ਆ ਰਿਹਾ ਹੈ। ਕਿਤੇ ਸਾਊਂਡ ਪੋਲੂਸ਼ਨ ਹੋ ਰਹੀ ਹੈ, ਕਿਸੇ ਪਾਸੇ ਹਵਾ ਪ੍ਰਦੂਸ਼ਣ ਹੋ ਰਿਹਾ ਹੈ, ਕਿਸੇ ਪਾਸੇ ਕਿਸੇ ਤਰ੍ਹਾਂ ਦਾ ਪ੍ਰਦੂਸ਼ਣ ਹੈ। ਤੁਸੀਂ ਸਵੇਰੇ ਸ਼ਾਮ ਤੁਸੀਂ ਕਿਸੇ ਪਾਸੇ ਵੀ ਨਿਕਲ ਜਾਓ ਤੇ ਤੁਹਾਨੂੰ ਕਿਤੇ ਨਾ ਕਿਤੇ, ਖਾਸ ਕਰਕੇ ਸ਼ਾਮ ਨੂੰ ਜਦੋਂ ਆਪਾਂ ਡਿਊਟੀ ਤੋਂ ਆਉਂਦੇ ਹਾਂ ਜਾਂ ਆਪਣੇ ਕੰਮਾਂ ਕਾਜ ਤੋਂ ਨਿਬੇੜਾ ਕਰਕੇ ਘਰਾਂ ਨੂੰ ਵਾਪਸੀ ਕਰਦੇ ਹਾਂ, ਤੇ ਸੱਚਮੁੱਚ ਸਾਹ ਲੈਣਾ ਵੀ ਬਹੁਤ ਮੁਸ਼ਕਲ ਹੋ ਜਾਂਦਾ ਹੈ। ਇਸ ਕਦਰ ਪ੍ਰਦੂਸ਼ਣ ਦਾ ਜਿਹੜਾ ਬੋਲਬਾਲਾ ਨਜ਼ਰ ਆਉਂਦਾ ਹੈ। ਜਦੋਂ ਸਵੇਰੇ ਸਵੇਰੇ ਸੈਰ ਵਾਸਤੇ ਪਾਰਕ ਵਿੱਚ ਜਾਂਦੇ ਹਾਂ ਤਾਂ ਉਹ ਘੰਟਾ 2 ਘੰਟੇ ਸਾਡੀ ਜ਼ਿੰਦਗੀ ਲਈ ਬੜੇ ਸੁਹਾਵਣੇ ਸਮਿਆਂ ਦੇ ਵਿੱਚੋਂ ਇੱਕ ਸਮਾਂ ਹੁੰਦਾ ਹੈ, ਕਿਉਂਕਿ ਉਸ ਵੇਲੇ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰਦੂਸ਼ਣ ਨਹੀਂ ਹੁੰਦਾ, ਵਾਤਾਵਰਣ ਪੂਰੀ ਤਰ੍ਹਾਂ ਫਰੈਸ਼ ਹੋਇਆ ਹੁੰਦਾ ਹੈ ਔਰ ਲੋਕ ਇਸ ਫਰੈਸ਼ ਵਾਤਾਵਰਣ ਦਾ ਆਨੰਦ ਵੀ ਲੈਂਦੇ ਨੇ। ਦੋਸਤੋ, ਜੇਕਰ ਆਪਾਂ ਪ੍ਰਦੂਸ਼ਣ ਪੂਰੀ ਦੁਨੀਆ ਦੀ ਗੱਲ ਕਰੀਏ ਤਾਂ ਪੂਰੀ ਦੁਨੀਆ ਲਈ ਅੱਜ ਪ੍ਰਦੂਸ਼ਣ ਜਿਹੜਾ ਹੈ ਉਹ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈ। ਹਵਾ ਪ੍ਰਦੂਸ਼ਣ ਹੈ, ਧੁਨੀ ਪ੍ਰਦੂਸ਼ਣ ਹੈ, ਜਲ ਪ੍ਰਦੂਸ਼ਣ ਹੈ ਔਰ ਇਸ ਦਾ ਸਾਡੀ ਜ਼ਿੰਦਗੀ ਤੇ ਬੜਾ ਡੂੰਘਾ ਪ੍ਰਭਾਵ ਪੈਂਦਾ ਹੈ ਔਰ ਬਹੁਤ ਗਲਤ ਅਸਰ ਜਿਹੜਾ ਹੈ ਇਸ ਤੇ ਪੈਂਦਾ ਹੈ। ਇਸ ਲਈ ਹਰ ਸਾਲ 2 ਦਸੰਬਰ ਨੂੰ ਰਾਸ਼ਟਰੀ ਪ੍ਰਦੂਸ਼ਣ ਕੰਟਰੋਲ ਦਿਵਸ ਮਨਾਇਆ ਜਾਂਦਾ ਹੈ। ਇਸ ਦਿਨ ਨੂੰ ਮਨਾਉਣ ਦਾ ਉਦੇਸ਼ ਪ੍ਰਦੂਸ਼ਣ ਤੋਂ ਛੁਟਕਾਰਾ ਪਾਉਣਾ ਅਤੇ ਲੋਕਾਂ ਨੂੰ ਇਸ ਪ੍ਰਤੀ ਜਾਗਰੂਕ ਕਰਨਾ। ਔਰ ਦੋਸਤੋ, ਜੇਕਰ ਰਾਸ਼ਟਰੀ ਪ੍ਰਦੂਸ਼ਣ ਕੰਟਰੋਲ ਦਿਵਸ ਦੀ ਗੱਲ ਕਰੀਏ ਤੇ ਹਰ ਸਾਲ 2 ਦਸੰਬਰ ਨੂੰ ਮਨਾਇਆ ਜਾਂਦਾ ਹੈ। ਇਸ ਦਿਨ ਦਾ ਇਤਿਹਾਸ 1984 ਚ ਹੋਏ ਭੋਪਾਲ ਦੁਖਾਂਤ ਦੇ ਨਾਲ ਜੁੜਿਆ ਹੋਇਆ ਹੈ। 1984 ਵਿੱਚ ਭੋਪਾਲ ਦੇ ਵਿੱਚ ਇੱਕ ਕੀਟਨਾਸ਼ਕ ਪਲਾਂਟ ਤੋਂ ਲਗਭਗ 50 ਟਨ ਤੱਕ ਮਿਥਾਈਲ ਆਈਸੋਸਾਇਨੇਟ ਲੀਕ ਹੋਈ ਔਰ ਜਿਸ ਦੇ ਨਾਲ ਆਲੇ ਦੁਆਲੇ ਉਸ ਦੀ ਗੰਧ ਫੈਲ ਗਈ। ਇਸ ਦੇ ਕਾਰਨ ਹਜ਼ਾਰਾਂ ਲੋਕਾਂ ਦੀ ਮੌਤ ਹੋ ਗਈ। ਜਦੋਂ ਵੀ ਭੋਪਾਲ ਦੀ ਗੱਲ ਕਰਦੇ ਹਾਂ ਤਾਂ ਇਹ ਜਿਹੜੀ ਗੈਸ ਲੀਕ ਹੋਈ ਸੀਗੀ, ਇਸ ਦੇ ਨਾਲ ਹਜ਼ਾਰਾਂ ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਇਹ ਇਤਿਹਾਸ ਦੱਸ ਰਿਹਾ ਹੈ। ਲੋਕਾਂ ਨੂੰ ਸਰੀਰਕ ਅਤੇ ਮਾਨਸਿਕ ਸਮੱਸਿਆਵਾਂ ਦਾ ਅੱਜ ਵੀ ਸਾਹਮਣਾ ਕਰਨਾ ਪੈ ਰਿਹਾ। ਜਿਹੜੇ ਕੁਝ ਲੋਕ ਬਚੇ ਹੋਏ ਨੇ, ਉਹ ਅੱਜ ਵੀ ਕਿਤੇ ਨਾ ਕਿਤੇ ਉਸ ਸਮੇਂ ਦੀ ਬਿਮਾਰੀ ਜਿਹੜੀ ਉਹਨਾਂ ਨੂੰ, ਮਤਲਬ ਕਹਿ ਸਕਦੇ ਕਿ ਉਸ ਹਾਦਸੇ ਦਾ ਜਿਹੜਾ ਸ਼ਿਕਾਰ ਹੋ ਗਿਆ ਸੀ, ਉਹ ਅੱਜ ਵੀ ਲੋਕ ਜਿਹੜੇ ਉਸ ਸਮੱਸਿਆਵਾਂ ਤੋਂ ਜਿਹੜੇ ਆ ਉਹ ਨਿਕਲਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਦੇ ਨਾਲ ਹੀ ਕਈ ਲੋਕਾਂ ਨੇ ਭੋਪਾਲ ਛੱਡ ਦਿੱਤਾ ਹੈ ਔਰ ਇਸ ਦਿਨ ਨੂੰ ਉਹਨਾਂ ਲੋਕਾਂ ਦੀ ਯਾਦ ਦੇ ਵਿੱਚ ਵੀ ਮਨਾਇਆ ਜਾਂਦਾ ਹੈ ਔਰ ਜਿਨ੍ਹਾਂ ਨੇ ਭੋਪਾਲ ਦੁਖਾਂਤ ਦੇ ਵਿੱਚ ਆਪਣੀ ਜਾਨ ਗਵਾਈ ਸੀ। ਇੱਥੇ ਮੈਂ ਇਹ ਵੀ ਦੱਸ ਦਿਆਂ ਕਿ ਅੱਜ ਦੇ ਸਮੇਂ ਦੇ ਵਿੱਚ ਪ੍ਰਦੂਸ਼ਣ ਇੰਨਾ ਜ਼ਿਆਦਾ ਵੱਧ ਗਿਆ ਹੈ ਕਿ ਪੂਰੀ ਦੁਨੀਆ 'ਚ ਲੋਕਾਂ ਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ, ਜਿਵੇਂ ਦਮੇ ਦੀ ਸਮੱਸਿਆ, ਸਾਹ ਲੈਣ ਦੀ ਸਮੱਸਿਆ, ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ। ਦੇਖੋ, ਜਦੋਂ ਪ੍ਰਦੂਸ਼ਣ ਕਿਸੇ ਵੀ ਤਰ੍ਹਾਂ ਦਾ, ਹਵਾ ਪ੍ਰਦੂਸ਼ਣ ਹੋਵੇ, ਜਲ ਪ੍ਰਦੂਸ਼ਣ ਹੋਵੇ, ਜਾਂ ਮਤਲਬ ਕਹਿ ਸਕਦੇ ਹਾਂ ਕਿ ਸਾਊਂਡ ਦਾ ਪੋਲੂਸ਼ਨ ਹੋਵੇ, ਜਦੋਂ ਨਜ਼ਦੀਕ ਉੱਚੀ ਉੱਚੀ ਸਪੀਕਰ ਵੱਜਦੇ ਨੇ ਤੇ ਅਸੀਂ ਕਿੰਨੇ ਡਿਸਟਰਬ ਹੁੰਦੇ ਨੇ। ਖਾਸ ਕਰਕੇ ਬਜ਼ੁਰਗਾਂ ਦੀ ਗੱਲ ਕਰੀਏ, ਜਿਹੜੇ ਕਿ ਸ਼ੋਰ ਸ਼ਰਾਬਾ ਬਿਲਕੁਲ ਨਹੀਂ ਚਾਹੁੰਦੇ, ਜਦੋਂ ਉਹਨਾਂ ਦੇ ਕੋਲ, ਉਹਨਾਂ ਦੇ ਕੰਨਾਂ ਦੇ ਕੋਲ ਆ ਕੇ ਸਾਊਂਡ ਵੱਜਦੀ ਹੈ ਔਰ ਉਹ ਸਾਊਂਡ ਜਿਹੜੀ ਧਮਕ ਵੀ ਪੈਦਾ ਕਰਦੀ ਹੈ, ਤਾਂ ਉਸ ਦੇ ਨਾਲ ਕਿੰਨਾ ਭਾਰੀ ਨੁਕਸਾਨ ਹੁੰਦਾ ਹੈ, ਇਹ ਤੁਸੀਂ ਜਾਣਦੇ ਹੋ। ਸੋ ਇਸ ਕਰਕੇ ਇਸ ਦਿਨ ਨੂੰ ਮਨਾਉਣ ਦਾ ਉਦੇਸ਼ ਇਹੀ ਹੈ ਕਿ ਲੋਕ ਹਵਾ, ਮਿੱਟੀ, ਧੁਨੀ ਅਤੇ ਹੋਰ ਕਈ ਪ੍ਰਦੂਸ਼ਣ ਬਾਰੇ ਜਾਗਰੂਕ ਹੋਣ ਤੇ ਸਰਕਾਰਾਂ ਦਾ ਵੀ ਫਰਜ਼ ਬਣਦਾ ਹੈ ਕਿ ਸਮੇਂ-ਸਮੇਂ ਸਿਰ ਲੋਕਾਂ ਨੂੰ ਇਸ ਦੇ ਪ੍ਰਤੀ ਜਾਗਰੂਕ ਕਰਨ। ਇਹਨਾਂ ਪ੍ਰਦੂਸ਼ਣਾਂ ਦਾ ਕਾਰਨ ਸਾਡਾ ਵਾਤਾਵਰਣ, ਸਿਹਤ ਪ੍ਰਭਾਵਿਤ ਹੁੰਦੀ ਹੈ। ਇਸ ਦੇ ਨਾਲ ਹੀ ਇਸ ਦਿਨ ਨੂੰ ਮਨਾਉਣ ਦਾ ਉਦੇਸ਼ ਭੋਪਾਲ ਦੁਖਾਂਤ ਵਿੱਚ ਗਵਾ ਚੁੱਕੇ ਜਾਨਾਂ ਜਿਹੜੀਆਂ ਨੇ, ਉਹਨਾਂ ਨੂੰ ਮਤਲਬ ਯਾਦ ਕੀਤਾ ਜਾਂਦਾ ਹੈ। ਸੋ ਦੋਸਤੋ, ਆਪਾਂ ਵਾਤਾਵਰਣ ਨੂੰ ਸਾਫ਼ ਕਿਸ ਤਰੀਕੇ ਨਾਲ ਰੱਖ ਸਕਦੇ ਹਾਂ? ਪਹਿਲੀ ਗੱਲ ਹੈ ਕਿ ਸਾਈਕਲਾਂ ਦਾ ਇਸਤੇਮਾਲ ਹੋਣਾ ਬਹੁਤ ਜ਼ਰੂਰੀ ਹੈ। ਅੱਜ ਤੁਸੀਂ ਵੇਖੋ ਕਿ ਪਰਿਵਾਰ ਦੇ ਵਿੱਚ ਜਿੰਨੇ ਮੈਂਬਰ ਨੇ, ਉਨੀ ਗੱਡੀਆਂ ਨੇ, ਔਰ ਗੱਡੀਆਂ ਤਾਂ ਠੀਕ ਹੈ, ਲੇਕਿਨ ਉਸ ਦੇ ਨਾਲ ਓਨੇ ਹੀ ਘਰ ਦੇ ਵਿੱਚ ਮੋਟਰਸਾਈਕਲ ਵੀ ਨੇ, ਧੂੰਆਂ ਛੱਡਦੇ ਨੇ, ਬੁਰਾ ਹਾਲ ਬੌਂਕੇ ਦਿਹਾੜੇ। ਜੇ ਸਾਈਕਲ ਆਪਾਂ ਮਤਲਬ ਚਲਾਉਣਾ ਸ਼ੁਰੂ ਕਰ ਦਿੱਤਾ ਹੈ ਤਾਂ ਉਸ ਦੇ ਨਾਲ ਇੱਕ ਤਾਂ ਪ੍ਰਦੂਸ਼ਣ ਘਟੇਗਾ, ਪ੍ਰਦੂਸ਼ਣ ਤੋਂ ਰਾਹਤ ਮਿਲੇਗੀ, ਦੂਜੇ ਪਾਸੇ ਸਾਡਾ ਸਿਹਤ ਵੀ, ਜਿਹੜੀ ਸਾਡੀ ਸਿਹਤ ਹੈ, ਉਹ ਵੀ ਤੰਦਰੁਸਤ ਰਹੇਗੀ, ਮੋਟਾਪਾ ਨਹੀਂ ਵਧੇਗਾ, ਹੱਡੀਆਂ ਦੇ ਵਿੱਚ ਹੋਰ ਜਾਨ ਆਏਗੀ, ਸਾਹ ਲੈਣਾ ਸਾਨੂੰ ਆਸਾਨ ਹੋ ਜਾਏਗਾ। ਵਾਹਨ ਤੋਂ ਨਿਕਲਣ ਵਾਲਾ ਧੂੰਆਂ ਹਵਾ ਪ੍ਰਦੂਸ਼ਣ ਦਾ ਕਾਰਨ ਬਣਦਾ ਹੈ, ਇਸ ਲਈ ਜ਼ਿਆਦਾ ਤੋਂ ਜ਼ਿਆਦਾ ਸਾਈਕਲ ਦਾ ਇਸਤੇਮਾਲ ਕਰਨਾ ਚਾਹੀਦਾ। ਇਸ ਦੇ ਨਾਲ ਹਵਾ ਪ੍ਰਦੂਸ਼ਣ ਨੂੰ ਘੱਟ ਕੀਤਾ ਜਾ ਸਕਦਾ ਹੈ। ਉਹ ਦੂਜੇ ਪਾਸੇ ਬਿਜਲੀ ਦੇ ਲੈ ਲਓ, ਬਿਜਲੀ ਦੀ ਖਪਤ ਘੱਟ ਕਰੋ, ਇਸ ਦੇ ਨਾਲ ਹਵਾ ਪ੍ਰਦੂਸ਼ਣ ਫੈਲਣ ਦਾ ਵੀ ਖਤਰਾ ਰਹਿੰਦਾ ਹੈ ਔਰ ਜ਼ਰੂਰਤ ਪੈਣ ਤੇ ਬਿਜਲੀ ਦਾ ਇਸਤੇਮਾਲ ਕਰੋ। ਲਾਈਟਾਂ, ਪੱਖੇ, ਏਸੀ ਜਾਂ ਕੂਲਰ ਨੂੰ ਚਲਾ ਕੇ ਨਾ ਛੱਡੋ। ਇਹ ਨਹੀਂ ਹੈ ਕਿ ਆਪ ਦੂਜੇ ਕਮਰੇ ਵਿੱਚ ਮਸਤੀ ਮਾਰ ਰਹੇ ਆ ਤੇ ਇੱਧਰ ਏਸੀ ਚੱਲੀ ਜਾ ਰਿਹਾ ਆ, ਪੱਖੇ ਚੱਲੀ ਜਾ ਰਹੇ ਆ, ਕੂਲਰ ਚੱਲੀ ਜਾ ਰਿਹਾ ਹੈ। ਉਹ ਵੀ ਇੱਕ ਬਹੁਤ ਵੱਡਾ ਅਸੀਂ ਨੁਕਸਾਨ ਵਾਤਾਵਰਣ ਦਾ ਕਰਦੇ ਹਾਂ। ਔਰ ਜ਼ਿਆਦਾ ਤੋਂ ਜ਼ਿਆਦਾ ਸਾਨੂੰ ਦਰਖਤ ਜਿਹੜੇ ਹੈ ਉਹ ਲਗਾਉਣੇ ਚਾਹੀਦੇ ਨੇ ਔਰ ਆਪਣੇ ਘਰਾਂ 'ਚ ਜ਼ਿਆਦਾ ਤੋਂ ਜ਼ਿਆਦਾ ਦਰਖਤ ਲਗਾਓ। ਇਸ ਦੇ ਨਾਲ ਨਾ ਸਿਰਫ ਜ਼ਹਿਰੀਲੀ ਹਵਾ ਨੂੰ ਸਾਫ਼ ਕਰਨ ਦੀ ਮਦਦ ਮਿਲੇਗੀ, ਸਗੋਂ ਕਿ ਤੁਸੀਂ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਰਾਹਤ ਪਾਓਗੇ। ਧੂੰਆਂ ਘੱਟ ਕਰੋ। ਦੇਖੋ, ਪਹਿਲੀ ਗੱਲ ਹੈ ਜੀ, ਅੱਜ ਕਿਤੇ ਕਿਤੇ ਧੂੰਆਂ ਦੇਖਣ ਨੂੰ ਮਿਲਦਾ ਹੈ, ਪਰ ਫਿਰ ਵੀ ਜਦੋਂ ਪਰਾਲੀ ਨੂੰ ਅੱਗ ਲੱਗਦੀ ਹੈ ਜਾਂ ਹੋਰ ਕਿਸੇ ਪਾਸੇ, ਤਾਂ ਉਸ ਵੇਲਾ ਹਾਲਾਤ ਇਸ ਕਦਰ ਬਣ ਜਾਂਦੇ ਨੇ ਕਿ ਵਾਤਾਵਰਣ ਦੇ ਵਿੱਚ ਕੁਝ ਵੀ ਨਜ਼ਰ ਨਹੀਂ ਆਉਂਦਾ, ਸਾਹ ਲੈਣਾ ਮੁਸ਼ਕਲ ਹੋ ਜਾਂਦਾ ਹੈ। ਤੁਸੀਂ ਦੇਖੋ ਕਿ ਜਦੋਂ ਪਰਾਲੀ ਨੂੰ ਕਿਸਾਨ ਵੀਰ ਅੱਗ ਲਾਉਂਦੇ ਆ, ਦੇਖੋ ਉਹਨਾਂ ਦੀ ਇਹ ਮਜਬੂਰੀਆਂ ਨੇ। ਹਾਲਾਂਕਿ ਸਰਕਾਰ ਇਹ ਵੀ ਕਹਿ ਰਹੀ ਹੈ ਨਾ ਲਾਓ, ਉਹਨਾਂ ਨੂੰ ਫਾਈਨ ਕੀਤਾ ਜਾਏਗਾ, ਲੇਕਿਨ ਉਸ ਦੇ ਬਾਵਜੂਦ ਬਹੁਤ ਸਾਰੇ ਕਿਸਾਨਾਂ ਦੇ ਉੱਪਰ ਇਸ ਗੱਲ ਦਾ ਅਸਰ ਪਿਆ ਹੈ। ਲੇਕਿਨ ਫਿਰ ਵੀ ਕਿਤੇ ਨਾ ਕਿਤੇ ਕੁਝ ਨਾ ਕੁਝ ਲੋਕ ਅਜਿਹੇ ਨੇ ਜੋ ਅੱਜ ਵੀ ਮਤਲਬ ਜਿਹੜੀ ਆਪਣੀ ਪਰਾਲੀ ਨੂੰ ਅੱਗ ਲਗਾ ਦਿੰਦੇ ਨੇ, ਉਹ ਇੱਕ ਵਾਤਾਵਰਣ ਨੂੰ ਬਹੁਤ ਨੁਕਸਾਨ ਪਹੁੰਚਾਉਂਦੀ ਹੈ। ਔਰ ਸਿਗਰਟ ਅਤੇ ਪਟਾਕੇ ਚਲਾਉਣ ਦੇ ਨਾਲ ਹਵਾ ਪ੍ਰਦੂਸ਼ਣ ਦਾ ਖਤਰਾ ਵੱਧ ਜਾਂਦਾ ਹੈ। ਤੁਸੀਂ ਦੇਖੋ ਦੀਵਾਲੀ ਨੂੰ ਕਿਸ ਤਰ੍ਹਾਂ ਦਾ ਪੂਰਾ ਵਾਤਾਵਰਣ ਜਿਹੜਾ ਆਕਾਸ਼ ਵਿੱਚ ਦੇਖੋ ਕਿਸ ਤਰ੍ਹਾਂ ਦਾ ਗੁਬਾਰ ਜਿਹਾ ਬਣਿਆ ਹੁੰਦਾ ਹੈ ਔਰ ਉਹਦੇ ਵਿੱਚ ਸਾਹ ਲੈਣਾ ਮੁਸ਼ਕਲ ਹੈ। ਤਰ੍ਹਾਂ ਤਰ੍ਹਾਂ ਦੇ ਪਟਾਕੇ, ਫੁੱਲਝੜੀਆਂ, ਚੜਖੜੀਆਂ ਹੈ, ਉਹਨਾਂ ਦੇ ਵਿੱਚੋਂ ਜਿਹੜਾ ਪ੍ਰਦੂਸ਼ਣ ਧੂਏ ਦੇ ਤੌਰ ਤੇ ਨਿਕਲਦਾ ਹੈ ਦੋਸਤੋ, ਉਹ ਜ਼ਿੰਦਗੀ ਨੂੰ ਖਤਮ ਕਰਨ ਵਾਲਾ ਪ੍ਰਦੂਸ਼ਣ ਹੁੰਦਾ ਹੈ। ਇਸੇ ਕਾਰਨ ਤੁਸੀਂ ਕਈ ਸਮੱਸਿਆਵਾਂ ਦਾ ਸ਼ਿਕਾਰ ਹੁੰਦੇ ਹੋ ਔਰ ਇਸ ਦੇ ਨਾਲ ਅਜਿਹੀਆਂ ਚੀਜ਼ਾਂ ਤੋਂ ਸਾਨੂੰ ਦੂਰ ਰਹਿਣ ਦੀ ਮਤਲਬ ਜਿਹੜੀ ਹੈ ਉਹ ਆਦਤ ਪੈਣੀ ਚਾਹੀਦੀ ਹੈ ਤੇ ਬੱਚਿਆਂ ਨੂੰ ਵੀ ਸਗੋਂ ਇਸ ਤਰ੍ਹਾਂ ਦੇ ਵਾਤਾਵਰਣ ਤੋਂ ਦੂਰ ਰੱਖਣ ਦੀ ਜ਼ਰੂਰਤ ਹੈ। ਸੋ ਦੋਸਤੋ, ਅੱਜ 2 ਦਸੰਬਰ ਹੈ। ਅੱਜ ਪੂਰੇ ਮਤਲਬ ਕਹਿ ਸਕਦੇ ਹਾਂ ਕਿ ਭਾਰਤ ਦੇ ਵਿੱਚ ਨੈਸ਼ਨਲ ਪੋਲੂਸ਼ਨ ਕੰਟਰੋਲ ਡੇ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ। ਇਹ ਮੇਰਾ ਐਪੀਸੋਡ ਕਰਨ ਦਾ ਵਿਚਾਰ ਇਹੀ ਹੈ ਕਿ ਪਲੀਜ਼ ਤੁਹਾਡੇ ਤੇ ਅਸਰ ਹੋਣਾ ਚਾਹੀਦਾ ਹੈ। ਜਿਹੜੀਆਂ ਚੀਜ਼ਾਂ ਜਾਨਲੇਵਾ ਨੇ, ਜਿਹੜੀਆਂ ਚੀਜ਼ਾਂ ਜਾਨਲੇਵਾ ਨੇ, ਉਹਨਾਂ ਤੋਂ ਮਤਲਬ ਸਾਨੂੰ ਦੂਰ ਰਹਿਣਾ ਚਾਹੀਦਾ ਹੈ। ਕੰਟਰੋਲ ਪੋਲੂਸ਼ਨ ਤੇ ਕਰੀਏ ਹੈ। ਤੁਸੀਂ ਦੇਖੋ ਰੋਡ ਦੇ ਉੱਪਰ ਚੱਲਦੇ ਚੱਲਦੇ ਆ ਹੁਣ ਧੁੰਦਾਂ ਸ਼ੁਰੂ ਹੋ ਜਾਣੀਆਂ, ਤੁਸੀਂ ਦੇਖੋ ਕਿ ਕਿਸ ਤਰ੍ਹਾਂ ਗੱਡੀਆਂ ਜਿਹੜੀਆਂ ਨੇ ਉਹ ਜ਼ੀਰੋ ਦੀ ਸਪੀਡ ਤੇ ਹੋ ਜਾਂਦੀਆਂ, ਪਰ ਫਿਰ ਵੀ ਬਹੁਤ ਸਾਰੇ ਐਕਸੀਡੈਂਟ ਹੁੰਦੇ ਆ। ਬਹੁਤ ਸਾਰੇ ਉਹ ਆਪਣੀ ਅਣਗਹਿਲੀ ਕਰਕੇ ਹੁੰਦੇ ਆ, ਕਿਉਂਕਿ ਆਪਾਂ ਇੱਕ ਦੂਜੇ ਤੋਂ ਪਹਿਲਾਂ ਜਾਣਾ ਚਾਹੁੰਦੇ ਹੁੰਦੇ ਆ, ਜਦ ਕਿ ਵਾਈਟ ਲਾਈਨ ਜਿਹੜੀ ਸੜਕ ਦੇ ਉੱਪਰ ਲੱਗੀ ਹੁੰਦੀ ਆ ਉਸ ਦਾ ਸਹੀ ਇਸਤੇਮਾਲ ਤੇ ਇਸੇ ਸਮੇਂ ਹੀ ਕੀਤਾ ਜਾ ਸਕਦਾ ਹੈ। ਸੋ ਕਿਤੇ ਨਾ ਕਿਤੇ ਦੋਸਤੋ ਐਕਸੀਡੈਂਟ ਜਦੋਂ ਵੀ ਹੁੰਦਾ ਹੈ ਸਾਡੀ ਅਣਗਹਿਲੀ ਕਰਕੇ ਹੁੰਦਾ ਹੈ, ਜਲਦਬਾਜ਼ੀ ਕਰਕੇ ਹੁੰਦਾ ਹੈ। ਔਰ ਇਸ ਦਿਨ ਤੇ ਮੈਂ ਤਾਂ ਇਹੀ ਕਹਾਂਗਾ ਕਿ ਪਲੀਜ਼ ਤੁਸੀਂ ਲੋਕ ਜਿਹੜੇ ਹੈ ਇਸ ਦਿਨ ਨੂੰ ਜਿੱਥੇ ਆਪਾਂ ਭੋਪਾਲ ਦੇ ਕਾਂਡ ਨੂੰ ਯਾਦ ਕਰਦੇ ਆ, ਉੱਥੇ ਆਪਣੇ ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਵੀ ਯਾਦ ਕਰੀਏ ਕਿ ਜੇਕਰ ਅਸੀਂ ਇਹਨਾਂ ਚੀਜ਼ਾਂ ਤੇ ਕੰਟਰੋਲ ਨਾ ਕੀਤਾ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਵੀ ਕਿਤੇ ਨਾ ਕਿਤੇ ਨੁਕਸਾਨ ਦਾ ਕਾਰਨ ਬਣ ਸਕਦੇ ਹਾਂ। ਜੁੜੇ ਰਹੋ POSU-NAMA ਚੈਨਲ ਦੇ ਨਾਲ।